ਹੋਰ ਵੱਧ ਸਕਦੀਆਂ ਹਨ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ। ਭੋਲਾ ਡਰੱਗ ਮਾਮਲੇ ਦੀ ਜਾਂਚ ਕਰਨ ਵਾਲੇ ਸਾਬਕਾ ਡੀਜੀਪੀ ਕਰਵਾਉਣਗੇ ਬਿਆਨ ਦਰਜ। ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਵਿਜੀਲੈਂਸ ਦੇ ਅਧਿਕਾਰੀਆਂ ਨੂੰ ਦੇਣਗੇ ਬਿਆਨ। ਡਰੱਗ ਤਸਕਰਾਂ ਨਾਲ ਗੱਠਜੋੜ ਬਾਰੇ ਬਿਆਨ ਲਿਖਾਉਣ ਦੀ ਆਪ ਜਤਾਈ ਚਟੋਪਾਧਿਆਏ ਨੇ ਸਹਿਮਤੀ। ਇਸ ਵੇਲੇ ਦੀ ਵੱਡੀ ਖਬਰ ਕਿ Ex DGP Punjab Siddharth Chattopadhyay ਆਪਣੇ ਬਿਆਨ ਜਿਹੜੇ ਨੇ ਉਹ ਦਰਜ ਕਰਵਾਉਣਗੇ, ਪਰ ਉਸ ਤੋਂ ਨਾਲ ਹੀ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ ਕਿ ਇਹਨਾਂ ਬਿਆਨਾਂ ਦੇ ਦਰਜ ਕਰਨ ਤੋਂ ਬਾਅਦ ਸਰਕਾਰ ਕੀ ਉਸ ਰਿਪੋਰਟ ਨੂੰ ਵੀ ਖੋਲ੍ਹੇਗੀ ਜੋ ਬੰਦ ਲਿਫਾਫੇ ਦੇ ਵਿੱਚ ਪਈ ਆ, ਜਿਹਦੇ ਵਿੱਚ ਖਦਸ਼ਾ ਜ਼ਾਹਿਰ ਕੀਤਾ ਜਾਂਦਾ ਹੈ ਕਿ ਉਸ ਦੇ ਸਾਹਮਣੇ ਆਉਣ ਤੋਂ ਬਾਅਦ ਕਈ ਜਿਹੜੇ ਤਸਕਰ ਨੇ ਉਹ ਨੱਪੇ ਜਾ ਸਕਦੇ ਨੇ। ਦੱਸ ਦਈਏ ਕਿ ਮਜੀਠੀਆ ਵਿਰੁੱਧ Ex DGP ਚੱਟੋਪਾਧਿਆਏ ਡਰੱਗ ਸਮਗਲਰਾਂ ਨਾਲ ਕਨੈਕਸ਼ਨ ਬਾਰੇ ਬਿਆਨ ਦਰਜ ਕਰਵਾਉਣਗੇ ਤੇ ਇਸ ਦਾ ਪ੍ਰਗਟਾਵਾ ਉਹਨਾਂ ਨੇ ਆਪ ਕੀਤਾ ਹੈ। ਤੇ ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਵੀ ਹੋਰ ਵੱਧ ਸਕਦੀਆਂ ਹਨ, ਕਿਉਂਕਿ ਉਹਨਾਂ ਦੇ ਵਿਰੁੱਧ ਭੋਲਾ ਡਰੱਗ ਮਾਮਲੇ ਦੀ ਜਾਂਚ ਕਰਨ ਵਾਲੇ ਸਾਬਕਾ ਡੀਜੀਪੀ ਸਿਧਾਰਥ ਚੱਟੋਪਾਧਿਆਏ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਨੂੰ ਅਹਿਮ ਬਿਆਨ ਦੇਣ ਜਾ ਰਹੇ ਹਨ ਤੇ ਅੱਜ ਥੋੜ੍ਹੀ ਦੇਰ ਬਾਅਦ 2 ਵਜੇ ਆਪਣੇ ਬਿਆਨ ਦਰਜ ਕਰਵਾਉਣਗੇ। ਜਾਣਕਾਰੀ ਮੁਤਾਬਿਕ ਸੂਤਰਾਂ ਦੇ ਹਵਾਲੇ 'ਚ ਜੋ ਖਬਰ ਮਿਲੀ ਆ ਕਿ ਪੰਜਾਬ ਪੁਲਿਸ ਦੇ ਤਤਕਾਲੀਨ ਡੀਜੀਪੀ ਸਿਧਾਰਥ ਚਟੋਪਾਧਿਆਏ ਨੇ ਖੁਦ ਵਿਜੀਲੈਂਸ ਅਧਿਕਾਰੀਆਂ ਨੂੰ ਮਜੀਠੀਆ ਦੀ ਡਰੱਗ ਤਸਕਰਾਂ ਨਾਲ ਗੱਠਜੋੜ ਬਾਰੇ ਬਿਆਨ ਲਿਖਾਉਣ ਦੀ ਸਹਿਮਤੀ ਦਿੱਤੀ ਹੈ। ਸੂਤਰ ਇਹ ਵੀ ਦੱਸਦੇ ਹਨ ਕਿ ਸਿਧਾਰਥ ਚਟੋਪਾਧਿਆਏ ਅੱਜ ਦੁਪਹਿਰ 2 ਵਜੇ ਵਿਜੀਲੈਂਸ ਦੇ ਅਧਿਕਾਰੀਆਂ ਦੇ ਸਾਹਮਣੇ ਪੰਜਾਬ ਪੁਲਿਸ ਆਫਸਰ ਇੰਸਟੀਚਿਊਟ Chandigarh ਦੇ ਵਿੱਚ ਆਪਣੇ ਬਿਆਨ ਦਰਜ ਕਰਵਾ ਸਕਦੇ ਹਨ। ਦੱਸਣਯੋਗ ਹੈ ਕਿ ਪੰਜਾਬ ਸਰਕਾਰ ਵੱਲੋਂ ਭੋਲਾ ਡਰੱਗ ਕੇਸ ਅਤੇ ਵੱਡੇ ਮਗਰਮੱਛਾਂ ਬਾਰੇ ਬਣਾਈ ਗਈ ਸਿੱਟ ਦੇ ਮੁਖੀ ਰਹੇ ਸਿਧਾਰਥ ਚਟੋਪਾਧਿਆਏ ਵੱਲੋਂ ਜੋ ਰਿਪੋਰਟ ਬਣਾਈ ਗਈ ਹੈ, ਉਹ ਵੀ ਅਜੇ ਸੀਲਬੰਦ ਹੈ ਤੇ ਕਿਹਾ ਇਹ ਵੀ ਜਾ ਰਿਹਾ ਕਿ ਸ਼ਾਇਦ ਉਸ ਰਿਪੋਰਟ ਨੂੰ ਵੀ ਖੋਲ੍ਹਿਆ ਜਾ ਸਕਦਾ ਹੈ। ਭਾਵੇਂ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਡਰੱਗ ਮਾਮਲਿਆਂ ਦੀਆਂ ਵੱਖ-ਵੱਖ ਦੋ ਸੀਲਬੰਦ ਰਿਪੋਰਟਾਂ ਹਾਈ ਕੋਰਟ ਦੀ ਸਹਿਮਤੀ ਤੇ ਖੁਦ ਖੁਲਵਾ ਦਿੱਤੀਆਂ ਸਨ, ਪਰ ਸੂਤਰ ਦੱਸਦੇ ਹਨ ਕਿ ਸਿਧਾਰਥ ਚਟੋਪਾਧਿਆਏ ਦੀ ਸੀਲਬੰਦ ਰਿਪੋਰਟ ਨੂੰ ਇੱਕ ਕੇਂਦਰ 'ਚ ਤੈਨਾਤ ਪਾਵਰਫੁਲ ਅਧਿਕਾਰੀ ਦੇ ਪ੍ਰੈਸ਼ਰ ਹੇਠਾਂ ਸਰਕਾਰ ਨੇ ਨਹੀਂ ਖੋਲ੍ਹੀ ਸੀ ਤੇ ਹੁਣ ਸ਼ਾਇਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਸ ਰਿਪੋਰਟ ਨੂੰ ਵੀ ਖੁਲਵਾ ਸਕਦੇ ਹਨ, ਜਿਸ ਦੇ ਖੁੱਲ੍ਹਣ ਤੋਂ ਬਾਅਦ ਕਈ ਬਿਆਨ ਜਿਹੜੇ ਨੇ, ਕਈ ਵੱਡੇ ਮਗਰਮੱਛ ਜਿਹੜੇ ਨੇ ਉਹ ਸਾਹਮਣੇ ਆ ਸਕਦੇ ਹਨ। ਤੇ ਦੂਜੇ ਪਾਸੇ ਅੱਜ ਦੇਖਣ ਵਾਲੀ ਗੱਲ ਹੋਏਗੀ ਕਿ Ex DGP Siddharth Chattopadhyay ਕੀ ਬਿਆਨ ਦਰਜ ਕਰਵਾਉਂਦੇ ਹਨ ਤੇ ਉਸ ਤੋਂ ਬਾਅਦ ਕਿਸ ਤਰੀਕੇ ਦੀ ਜਿਹੜੇ ਐਕਸ਼ਨ ਨੇ ਉਹ ਵਿਜੀਲੈਂਸ ਬਿਊਰੋ ਤੇ ਸਰਕਾਰ ਵੱਲੋਂ ਲਏ ਜਾਂਦੇ ਹਨ।